ਬਠਿੰਡਾ ਦੇ ਪਰਸ ਰਾਮ ਨਗਰ ਆਲਮਪੁਰਾ ਬਸਤੀ ਮੇਨ ਰੋਡ ਵਿੱਚ ਸਿੰਗਲਾ ਐਂਟਰਪ੍ਰਾਈਜ਼ਸ ਵਿੱਚ ਚੋਰਾਂ ਦੁਆਰਾ ਬੀਤੀ ਰਾਤ ਸ਼ਟਰ ਤੋੜ ਕੇ ਚੁਰੰਜਾ ਮੋਬਾਈਲ ਫੋਨ, ਛੇ ਐਲਈਡੀ, ਏਸੀ, ਸੱਠ ਪ੍ਰੈਸ ਅਤੇ ਸਵਾ ਲੱਖ ਚੋਰੀ ਕਰ ਫਰਾਰ ਹੋ ਗਏ। ਚੋਰੀ ਦੀ ਇਹ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਸਿੰਗਲਾ ਐਂਟਰਪ੍ਰਾਈਜ਼ਸ ਦੇ ਮਾਲਕ ਕਮਲ ਕੁਮਾਰ ਸਿੰਗਲਾ ਨੇ ਦੱਸਿਆ ਕਿ ਉਹਨਾਂ ਨੇ ਕਿਸੇ ਨੂੰ ਫੋਨ ਕਰਕੇ ਦੱਸਿਆ ਕਿ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ। ਜਦ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਸੀ ਤੇ ਤੇ ਤਾਲਾ ਤੋੜ ਕੇ ਪਲਾਟ ਵਿੱਚ ਸੁੱਟਿਆ ਹੋਇਆ ਹੈ। ਦੁਕਾਨ ਦੇ ਅੰਦਰ ਜਾ ਕੇ ਦੇਖਿਆ ਤਾਂ ਉਹਨਾਂ ਨੂੰ ਪੰਦਰਾਂ ਤੋਂ ਵੀਹ ਲੱਖ ਰੁਪਏ ਦਾ ਸਮਾਨ ਚੋਰੀ ਕੀਤਾ ਗਿਆ ਸੀ ਤੇ ਇਹ ਸੂਚਨਾ ਪੁਲਿਸ ਨੂੰ ਦਿੱਤੀ ਗਈ। ਪੁਲਿਸ ਦੁਆਰਾ ਚੋਰਾਂ ਦੀ ਤਲਾਸ਼ ਕੀਤੀ ਜਾ ਰਹੀ ਹੈ।
ਕੁਮਾਰ ਸਿੰਗਲਾ ਜੀ, ਉਹ ਉਰਫ ਚ ਭੋਲਾ ਭੋਲਾ ਜ਼ਿਆਦਾ ਕਹਿੰਦੇ ਆ ਜੀ। ਸਿੰਗਲਾ ਐਂਟਰਪ੍ਰਾਈਜ਼ ਆਪਣੀ ਸ਼ੋਪ ਦਾ ਨਾਮ ਹੈ ਜੀ, ਠੀਕ ਹੈ ਜੀ। ਸਾਡੇ ਲਈ ਤੜਕੇ ਪੰਜ ਵਜੇ ਫੋਨ ਆਇਆ ਜੀ, ਰਾਹਗੀਰੀ ਜਿਹੜੇ ਕਿ ਸੈਰ ਕਰਨ ਜਾਂਦੇ ਹੈਗੇ, ਕਹਿੰਦੇ ਸਿੰਗਲਾ ਤੁਹਾਡਾ ਸ਼ਟਰ ਟੁੱਟਿਆ ਪਿਆ ਹੈਗਾ। ਮੈਂ ਨੀਚੇ ਆਇਆ ਜੀ, ਸ਼ਟਰ ਜਿਹੜਾ ਟੁੱਟਿਆ ਹੋਇਆ ਸੀ ਉਹ ਪਲਾਟ 'ਚ ਰੱਖਿਆ ਪਿਆ ਜੀ ਇੱਕ ਸਾਈਡ ਤੇ। ਜਦੋਂ ਫਿਰ ਬੇਟੇ ਉਰੀ ਨੀਚੇ ਆਏ ਜੀ, ਐਲ ਸੀਡੀਆਂ ਤੇ ਏਸੀ ਵਗੈਰਾ ਜਿਹੜੀ ਫਿਟਿੰਗ ਸੀ ਉਹ ਪੱਟੀ ਹੋਈ ਸੀ ਸਾਰੀ ਜੀ। ਜਿਹੜੇ ਚੁਰੰਜਾ ਫੋਨ ਸੀਗੇ ਸਾਰੇ ਕੰਪਨੀ ਦੇ ਜੀਐਸਟੀ ਨੰਬਰ ਤੇ ਸਾਰੇ ਜੀ, ਚੁਰੰਜਾ ਦੇ ਚੁਰੰਜਾ ਫੋਨ ਜਿਹੜੇ ਕਿ ਨਵੇਂ ਡੱਬੇ ਬੰਦ ਉਹ ਲੈ ਕੇ ਗਏ ਆ ਜੀ, ਪੁਰਾਣਾ ਕੋਈ ਨਹੀਂ ਲੈ ਕੇ ਗਏ ਜੀ। ਇੱਕ ਲੱਖ ਪੱਚੀ ਤੀਹ ਹਜ਼ਾਰ ਰੁਪਇਆ ਕੈਸ਼ ਸੀ ਗੱਲੇ 'ਚ ਜੀ, ਉਹ ਬਿਲਕੁਲ ਵੀਡੀਓ ਆ ਗਈ ਜੀ, ਗੁੱਟੀਆਂ ਪਾਈਆਂ ਜੇਬ ਦੇ ਵਿੱਚ ਸਾਰਾ ਕੁਝ ਜੀ, ਉਹ ਨਾਲ ਦੀ ਨਾਲ ਆ ਗਿਆ ਜੀ। ਬਾਕੀ ਅਜੇ ਸਾਡੀ ਸਮਾਨ ਦੀ ਲਿਸਟ ਜਾਰੀ। ਸੱਠ ਪ੍ਰੈਸ ਹੈ ਜੀ, ਸੱਠ ਜੀ, ਤਿੰਨ ਜੂਸਰ ਹੈ ਜੀ, ਸੱਤ ਅੱਠ ਐਲਸੀਡੀਆਂ ਜੀ।
ਜੇ ਗੱਲ ਕਰੀਏ ਟੋਟਲ ਕਿੰਨੇ ਕੁ ਦਾ ਨੁਕਸਾਨ ਹੋਇਆ?
ਅਠਾਰਾਂ ਤੋਂ ਵੀਹ ਲੱਖ ਤੱਕ ਜੀ।
ਅੱਛਾ, ਮੌਕੇ ਤੇ ਪੁਲਿਸ ਪਹੁੰਚੀ ਸੀਗੀ, ਕੀ ਆਸ਼ਵਾਸਨ ਦੇ ਕੇ ਗਈ ਹੈ?
ਪੁ- ਪੁਲਿਸ ਆਈ, ਪੰਜ ਛੇ ਜਣੇ ਆਏ ਜੀ, ਪੰਜ ਛੇ ਗਰੁੱਪ ਆਏ ਪੁਲਿਸ ਦੇ ਜੀ, ਸਾਰੇ ਛੇ ਵਜੇ ਆ ਗਈ ਸੀ ਪੁਲਿਸ ਜੀ। ਉਸ ਤੋਂ ਬਾਅਦ ਚੋਂ ਦੂਜੇ ਆਏ ਸੀ ਜਿਹੜੇ ਕਿ ਉਹ, ਹਾਂਜੀ, ਉਹ ਆਏ ਜਿਵੇਂ ਕਿ ਨਿਸ਼ਾਨ ਨਿਸ਼ੂਨ ਲੈ ਕੇ ਗਏ ਜੀ। ਉਹਨਾਂ ਦੀ ਗੱਡੀ ਆਈ ਸੀ ਵੱਡੀ ਜੀ, ਉਹ ਆਪਦੀ ਕਾਰਵਾਈ ਕਰਕੇ ਚਲੇ ਗਏ ਸਾਰਾ ਕੁਝ।
ਕੀ ਲੱਗਦਾ ਪੁਲਿਸ ਰਿਕਵਰ ਕਰੇਗੀ, ਫੜ ਲੇਗੀ ਚੋਰ?
ਇਹਦਾ ਦੇਖੋ ਜੀ, ਉਹਨੂੰ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਜੀ, ਕੀ ਕਰਦੇ ਆ ਕੀ ਨਹੀਂ ਕਰਦੇ ਜੀ।